ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਸਾਰੇ ਠੀਕ ਠਾਕ? Dhillon poultry farm, ਜ਼ਿਲ੍ਹਾ ਹੁਸ਼ਿਆਰਪੁਰ। ਕੱਲ੍ਹ ਨੂੰ ਆ ਰਹੇ ਆ ਵੀ ਆਪਣੇ ਚਿਕਸ ਤੇ ਉਹਨਾਂ ਦੀ ਆਪਾਂ ਤਿਆਰੀ ਕਰਤੀ ਆ। ਆਹ ਪੂਰਾ ਆਪਾਂ ਰੱਖਿਆ ਆ ਆਪਣੇ ਬੱਚਿਆਂ ਵਾਸਤੇ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਸਪਰੇਅ ਕੀਤੀ ਸੀਗੀ ਕਮਰੇ 'ਚ। ਉਸ ਤੋਂ ਬਾਅਦ ਆਪਾਂ ਥੱਲੇ ਚੂਨਾ, ਬਾਅਦ ਉੱਤੇ ਚੌਲਾਂ ਦੀ ਫੱਕ ਸੀਗੀ ਜਿਹੜੀ, ਉਹ ਵਿਛਾਈ ਆ। ਉਹ ਵਿਛਾਉਣ ਤੋਂ ਬਾਅਦ ਆਪਾਂ ਡਬਲ ਲੇਅਰ ਜਿਹੜੀ ਆ, ਇਹ ਅਖਬਾਰ ਦੀ ਵਿਛਾਈ ਆ। ਤੇ ਆਪਾਂ ਨੂੰ ਬਲਬ ਲਾਉਣ ਨੂੰ, ਯਾਨੀ ਕਿ ਸੈਂਟਰ 'ਚ ਬਲਬ ਲਾਉਣ ਨੂੰ ਜੁਗਾੜ ਨਹੀਂ ਮਿਲਦਾ ਸੀ, ਉਹ ਤਾਂ ਕਰਕੇ ਕੁਰਸੀ ਰੱਖ ਕੇ ਤੇ ਆਪਾਂ ਬਲਬ ਲਾਤੇ ਆ ਤਿੰਨ। ਚਾਰ ਲਾਉਣੇ ਸੀਗੇ ਪਰ ਹਾਲੇ ਤਿੰਨ ਲਾਏ ਆ। ਬਾਕੀ ਟੈਂਪਰੇਚਰ ਦੇ ਹਿਸਾਬ ਦੇ ਨਾਲ ਦੇਖਾਂਗੇ ਬਈ ਘਟਦਾ ਵਾਧਾ ਹੋਇਆ, ਜੇ ਲੋੜ ਹੋਈ ਤੇ ਉਹ ਪਰੇ ਡੰਡਾ ਰੱਖਿਆ ਆ, ਉਹਨੂੰ ਕੁਰਸੀ ਤੇ ਰੱਖ ਕੇ ਤੇ ਉਹਦੇ ਨਾਲ ਵੀ ਬਲਬ ਇੱਕ ਲਾ ਦੇਵਾਂਗੇ। ਦੋ ਬਲਬ ਲਾਏ ਆਪਾਂ ਸੌ ਸੌ ਵਾਟ ਦੇ ਤੇ ਇੱਕ ਵੱਡੀ ਲਾਈਟ ਲਾਈ ਆਪਾਂ, ਠੀਕ ਹੈ। ਤੇ ਉੱਦਾਂ ਕਮਰੇ ਦੇ ਵਿੱਚ ਰੌਸ਼ਨੀ ਵਾਸਤੇ ਆਹ ਆਪਾਂ ਐਲ ਈ ਡੀ ਲਾਈਟ ਆ ਜਿਹੜੀ, ਇਹ ਪੰਜਾਹ ਵਾਟ ਦੀ ਲਾਈ ਆ। ਸਾਰੇ ਜਦੋਂ ਬੱਚੇ ਆਉਣ ਤੋਂ ਪਹਿਲਾਂ ਇਹ ਤਿਆਰੀ ਜ਼ਰੂਰੀ ਆ, ਠੀਕ ਆ। ਤੇ ਬਾਕੀ ਜਿਹੜਾ ਗੁੜ ਵਾਲਾ ਪਾਣੀ ਆ, ਉਹ ਤਾਂ ਜਦੋਂ ਬੱਚੇ ਫਾਰਮ ਤੇ ਆਏ, ਉਹ ਬਾਕੀ ਤਾਂ ਕੰਮ ਉਹ ਤੋਂ ਬਾਅਦ ਦਾ ਆ। ਤੇ ਜਿਹੜੀ ਬੱਚੇ ਆਉਣ ਤੋਂ ਪਹਿਲਾਂ ਇਹ ਤਿਆਰੀ ਜ਼ਰੂਰੀ ਆ ਕਿ ਇਹਦੇ ਨਾਲ ਤਾਂ ਇਹ ਆ ਕਿ ਬੱਚੇ ਜਿਹੜੇ ਆ ਸੇਫ ਰਹਿੰਦੇ ਆ। ਅਖਬਾਰ ਵਿਛਾਉਣ ਦਾ ਫਾਇਦਾ ਇਹ ਆ ਸਾਨੂੰ ਕਿ ਜਿਹੜੀ ਥੱਲੇ ਆਪਾਂ ਚੂਨਾ ਆ ਵਿਛਾਇਆ ਆ ਜਾਂ ਚੌਲਾਂ ਦੀ ਆ ਤੇ ਚੌਲਾਂ ਦੀ ਉਹ ਫੱਕ ਵਿਛਾਈ ਆ ਜਿਹੜੀ, ਤੇ ਉਹਦੇ ਵਿੱਚ ਬੱਚੇ ਮੂੰਹ ਨਹੀਂ ਮਾਰਦੇ, ਠੀਕ ਹੈ। ਤੇ ਜਿਹੜੀ ਬੱਚਿਆਂ ਨੂੰ ਹੁੰਦਾ, ਛੋਟਾ ਬੱਚਾ ਹੁੰਦਾ, ਇਹਨੂੰ ਮੂੰਹ ਮਾਰਨ ਦੀ ਆਦਤ ਹੁੰਦੀ ਆ ਤੇ ਇਹ ਮੂੰਹ ਨਹੀਂ ਮਾਰਦੇ। ਤੇ ਜੇ ਮੂੰਹ ਮਾਰੂਗੇ ਵੀ, ਜਿੱਦਾਂ ਅਖਬਾਰ ਵਿਛਾਈ ਆ, ਅਖਬਾਰ ਦੇ ਉੱਪਰ ਫੀਡ ਖਿਲਾਰ ਦੇਣੀ ਆ ਤਾਂ ਫੀਡ ਹੀ ਖਾਣਗੇ। ਤੇ ਜੇ ਆਪਾਂ ਅਖਬਾਰ ਨਾ ਵਿਛਾਈ ਹੋਈ, ਫੀਡ ਖਿਲਾਰ ਤੇ ਤਾਂ ਫਾਇਦਾ ਕੋਈ ਨਹੀਂ ਹੈਗਾ। ਫਿਰ ਦੋ ਤਿੰਨ ਦਿਨ ਇਹਨਾਂ ਨੂੰ ਇੱਦਾਂ ਰੱਖਾਂਗੇ ਅਖਬਾਰ ਦੇ ਉੱਤੇ, ਫਿਰ ਅਖਬਾਰਾਂ ਚੱਕ ਦਾਂਗੇ ਤੇ ਫਿਰ ਫੀਡਰ ਲਾ ਦਾਂਗੇ ਇਹਨਾਂ ਦੇ ਪੱਕੇ, ਤੇ ਉਹਦੇ ਵਿੱਚ ਫਿਰ ਫੀਡ ਖਾਣੀ ਸ਼ੁਰੂ ਕਰ ਦੂਗੇ ਇਹ। ਪਹਿਲੇ ਤਿੰਨ ਦਿਨ ਦਾ ਇਹ ਹੈਗਾ ਆ। ਬਾਕੀ ਇੱਦਾਂ ਵੀ ਬੱਚੇ ਆ ਗਏ, ਉਹ ਤੋਂ ਗਾਂਹ ਦੀ ਕੀ ਅਪਡੇਟ ਆ, ਕਿੱਦਾਂ ਦਵਾਈ ਦੇਣੀ ਆ, ਕਿਹੜੀ ਦਵਾਈ ਦੇਣੀ ਆ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ ਹਰ ਇੱਕ ਵੀਡੀਓ, ਇੱਕ ਇੱਕ ਦਿਨ ਦੀ ਵੀਡੀਓ, ਠੀਕ ਹੈ। ਤੇ ਆਹ ਬੱਚੇ ਆਪਣੇ ਜਿਹੜੇ ਸੀਗੇ ਪਹਿਲੇ ਦਸ ਬੱਚੇ ਕਢਾਏ ਸੀ ਆਪਣੇ ਆਪਣੀਆਂ ਮੁਰਗੀਆਂ ਦੇ, ਇਹਨਾਂ ਨੂੰ ਆਪਾਂ ਇੰਨੀ ਕੁ ਜਗ੍ਹਾ ਕਵਰ ਕੀਤੀ ਆ, ਠੀਕ ਹੈ। ਤੇ ਬਾਕੀ ਆਹ ਜਗ੍ਹਾ ਛੱਡ ਲਈ ਆ। ਤੇ ਹੋਰ ਦਸਾਂ ਦਿਨਾਂ ਨੂੰ ਆਪਣੇ ਜਿਹੜੇ ਆਂਡੇ ਲੱਗੇ ਆ ਵਿੱਚ ਮਸ਼ੀਨ ਦੇ, ਉਹ ਵੀ ਬੱਚੇ ਨਿਕਲਣ ਵਾਲੇ ਆ, ਤੇ ਉਹਨਾਂ ਨੂੰ ਵੀ ਇੱਥੇ ਸ਼ਿਫਟ ਕਰਾਂਗੇ ਬਈ ਇੱਦਾਂ ਹੀ ਲਾ ਲੂ ਕੇ, ਕਿਉਂਕਿ ਦਸ ਬੱਚਿਆਂ ਲਈ ਇੰਨੀ ਕੁ ਜਗ੍ਹਾ ਬਹੁਤ ਆ।
ਇਹ ਆਪਣਾ ਹੈਗਾ ਆ ਕਮਰਾ, ਚਾਰ ਖਾਨਿਆਂ ਦਾ ਕਮਰਾ ਸੀ ਆਪਣਾ। ਇਹ ਪਹਿਲਾਂ ਪਸ਼ੂਆਂ ਵਾਲਾ ਸੀਗਾ ਤੇ ਹੁਣ ਇਹਨੂੰ ਆਪਾਂ ਚੇਂਜ ਕਰ ਲਿਆ ਆ। ਇਹਦੇ ਵਿੱਚ ਦੋ ਦਰਵਾਜ਼ੇ ਰੱਖੇ ਆ ਆਪਾਂ, ਇੱਕ ਦਰਵਾਜ਼ਾ ਇਹ ਆ ਜਿਹੜਾ ਬੰਦ ਕੀਤਾ ਆ, ਇੱਕ ਦਰਵਾਜ਼ਾ ਉੱਧਰਲੀ ਸਾਈਡ ਆ, ਠੀਕ ਹੈ। ਤੇ ਦੋ ਜਾਲੀਆਂ ਲਾਤੀਆਂ ਆ। ਤੇ ਇਹਦੇ ਇੱਧਰਲੀ ਸਾਈਡ ਆਪਾਂ ਕੰਧ ਦੇ ਵਿੱਚ, ਇੱਥੇ ਕੰਧ ਦੇ ਵਿੱਚ ਆਪਾਂ ਹੋਲ ਕਰਨਾ ਆ ਤੇ ਇੱਥੇ ਆਪਾਂ ਲਾਉਣਾ ਆ ਐਗਜ਼ੌਸਟ ਫੈਨ ਇਹਨਾਂ ਦੇ, ਠੀਕ ਹੈ। ਜਿਹੜੀ ਅੰਦਰ ਦੀ ਗਾਂਹ ਹਿਊਮਿਡਿਟੀ ਵਗੈਰਾ ਹੋਈ, ਬਾਹਰ ਕੱਢਣ ਦੀ ਲੋੜ ਜਦੋਂ ਪੈ ਜਾਵੇ ਆਪਾਂ ਨੂੰ, ਤੇ ਇੱਥੇ ਐਗਜ਼ੌਸਟ ਫੈਨ ਚਲਾ ਦੇਵੇ। ਤੇ ਆਹ ਦੋ ਛੇਕ ਰੱਖੇ ਹੈਗੇ ਆ ਬਾਕੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਬਈ ਜਦੋਂ ਕਿਤੇ ਭੱਠੀਆਂ ਲਾਉਣੀਆਂ ਪੈ ਜਾਣ ਤੇ ਭੱਠੀਆਂ ਦਾ ਪਾਈਪ ਆ ਜਿਹੜਾ ਸਾਨੂੰ ਬਾਹਰ ਕੱਢਣਾ ਸੌਖਾ ਰਵੇ, ਫਿਰ ਭੱਠੀ ਬੰਦਾ ਇੱਧਰ ਲਾ ਲੈਂਦਾ। ਚੈੱਕ ਕਰ ਲਓ, ਠੀਕ ਹੈ। ਤੇ ਇੱਕ ਪੱਖਾ ਲੱਗਾ ਹੈ, ਇਹ ਪਹਿਲਾਂ ਹੀ ਸੀਗਾ ਜਿੱਦਾਂ ਪੱਖਾ ਤਾਂ ਲੱਗਾ ਆ, ਪਰ ਇੱਥੇ ਹੁਣ ਆਪਾਂ ਦੋ ਪੱਖੇ ਕਰ ਦੇਣੇ ਆ। ਇਹ ਪੱਖਾ ਥੋੜ੍ਹਾ ਦੂਜੀ ਸਾਈਡ ਕਰ ਦਾਂਗੇ ਜਾ ਕੇ ਤੇ ਇੱਕ ਪੱਖਾ ਆਪਾਂ ਇੱਧਰਲੀ ਸਾਈਡ ਲਾਵਾਂਗੇ, ਠੀਕ ਹੈ। ਗਾਂਹ ਮੌਸਮ ਗਰਮੀ ਆ ਜਾਣੀ ਆ, ਗਰਮੀ ਦੇ ਵਿੱਚ ਲੋੜ ਤਾਂ ਪੈਣੀ ਆ, ਤੇ ਫਿਰ ਦੋ ਪੱਖੇ ਇੱਥੇ ਕਰ ਦੇਵਾਂਗੇ, ਠੀਕ ਹੈ। ਤੇ ਉਹ ਸਾਈਡ ਤੇ ਆਪਾਂ ਅਲਮਾਰੀ ਰੱਖੀ ਆ, ਅਲਮਾਰੀ ਦੇ ਵਿੱਚ ਸਾਰਾ ਕੋਈ ਇਹਨਾਂ ਦਾ ਜੋ ਵੀ ਦਵਾਈ ਦਾਰੂ ਆ, ਜੋ ਵੀ ਸਾਰਾ ਕੁਝ ਹੋਊਗਾ, ਉਹ ਅਲਮਾਰੀ ਦੇ ਵਿੱਚ ਰੱਖਿਆ ਜਾਊਗਾ। ਜੋ ਵਿਟਾਮਿਨ ਆ, ਜੋ ਕੈਲਸ਼ੀਅਮ ਆ, ਜੋ ਵੀ ਇਹਨਾਂ ਦਾ ਸਮਾਨ ਸਾਨੂੰ ਚਾਹੀਦਾ ਆ। ਤੇ ਸਮਾਨ ਤਾਂ ਤਕਰੀਬਨ ਲੈ ਆਂਦਾ ਸਾਰਾ ਕੁਝ, ਪਰ ਜੋ ਵੀ ਹੋਊਗਾ ਉਹ ਉੱਥੇ ਹੀ ਰੱਖਿਆ ਜਾਊਗਾ, ਠੀਕ ਹੈ। ਤੇ ਟੈਂਪਰੇਚਰ ਮੀਟਰ ਜ਼ਿਆਦਾਤਰ ਦੂਜਾ ਯੂਜ਼ ਕਰਦੇ ਆ, ਜਿੱਦਾਂ ਜਿਹੜਾ ਹੁੰਦਾ ਆ ਲੰਬਾਈ ਦੇ ਵਿੱਚ ਆਉਂਦਾ ਹੁੰਦਾ, ਜਿਹਦੇ ਵਿੱਚ ਲਾਲ ਪੁਆਇੰਟ ਜਿਹੇ ਹੁੰਦੇ ਆ। ਟੈਂਪਰੇਚਰ ਹਮੇਸ਼ਾ ਸਾਨੂੰ ਆਹ ਯੂਜ਼ ਕਰਨਾ ਚਾਹੀਦਾ ਆ, ਠੀਕ ਹੈ। ਇਹਦੇ 'ਚ ਪ੍ਰੋਪਰ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕਿੰਨੇ ਆ। ਉਹਦੇ 'ਚ ਇੱਦਾਂ ਹੁੰਦਾ ਆ ਕਿ ਤੀਹ 'ਤੇ ਗਿਆ ਆ, ਤੀਹ ਤੋਂ ਬੱਤੀ ਦੇ ਵਿੱਚ ਆ, ਇੱਦਾਂ ਅੰਦਾਜ਼ਾ ਹੁੰਦਾ। ਇਹਦੇ 'ਚ ਪ੍ਰੋਪਰ ਹੁੰਦਾ। ਹੁਣ ਅਠਾਈ 'ਤੇ ਟੈਂਪਰੇਚਰ ਆ ਹਜੇ, ਹੈ ਨਾ। ਤੇ ਗਾਂਹ ਹੋਰ ਥੋੜ੍ਹਾ ਚਿਰ ਚੱਲ ਕੇ ਫਿਰ ਦੇਖਾਂਗੇ। ਆਹ ਹੁਣੇ ਮੈਂ ਲਿਆ ਕੇ ਬਾਹਰੋਂ ਰੱਖਿਆ ਸੀਗਾ, ਤਾਂ ਕਰਕੇ ਅਠਾਈ 'ਤੇ ਆ। ਥੋੜ੍ਹਾ ਟਾਈਮ ਰੱਖਣ ਤੋਂ ਬਾਅਦ ਦੇਖਦੇ ਆ ਘਟਦਾ ਵੱਧਦਾ ਆ, ਸਾਨੂੰ ਲਾਈਟ ਬੰਦ ਕਰਨੀ ਪਊਗੀ ਕਿੱਦਾਂ ਆ, ਹਨਾ। ਆ ਅੱਜ ਦੀ ਰਾਤ ਇਹ ਚੱਲੂਗੇ ਵੀ ਚੈੱਕ ਕਰਨ ਲਈ, ਫਿਰ ਉਸ ਹਿਸਾਬ ਨਾਲ ਗਾਂਹ ਬੱਚਿਆਂ ਦੇ ਆਉਣ 'ਤੇ ਉਸ ਹਿਸਾਬ ਨਾਲ ਅਪਡੇਟ ਇਹਦੀ ਕਰਾਂਗੇ। ਬਾਕੀ ਤੁਸੀਂ ਵੀਡੀਓ ਜਿਹੜੀਆਂ ਆ ਡੇਲੀ ਦੀਆਂ, ਮਤਲਬ ਕਿ ਆਉਣਗੀਆਂ ਆਪਣੇ ਇਹ ਇੰਸਟਾਗ੍ਰਾਮ 'ਤੇ ਵੀ ਹੋਊਗੀਆਂ ਤੇ ਆਪਣੇ YouTube channel 'ਤੇ ਵੀ ਆਉਣਗੀਆਂ, ਠੀਕ ਹੈ। ਤੇ ਸਾਰੇ ਵੀਰਾਂ ਨੂੰ ਆਪਣੀ ਬੇਨਤੀ ਆ ਕਿ ਆਪਣਾ ਚੈਨਲ ਜਿਹੜਾ ਆ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ YouTube ਨੂੰ ਤੇ ਇੰਸਟਾਗ੍ਰਾਮ ਜਿਹੜਾ ਚੈਨਲ ਆਪਣਾ I D ਆਪਣੀ, ਉਹਨੂੰ ਸ਼ੇਅਰ ਕਰ ਦਿਓ, ਫੋਲੋ ਕਰਿਓ ਜ਼ਰੂਰ, ਠੀਕ ਹੈ। ਹੁਣ ਤੁਹਾਨੂੰ ਡੇਲੀ ਦੀ ਵੀਡੀਓ ਤੇ ਮਿਲਿਆ ਕਰੂਗੀ, ਡੇਲੀ ਕਿਹੜੀ ਆਪਾਂ ਮੈਡੀਸਨ ਦਿੱਤੀ ਆ, ਕਿੰਨੇ ਪਰਸੈਂਟ ਦਿੱਤੀ ਆ, ਕੀ ਹਿਸਾਬ ਹੋਇਆ, ਕਿੱਦਾਂ ਬੱਚੇ ਆ, ਹਨਾ। ਜੇ ਕੋਈ ਬਿਮਾਰੀ ਆਉਂਦੀ ਆ ਜਾਂ ਕੋਈ ਵਾਇਰਸ ਆਉਂਦਾ ਆ, ਕਿੱਦਾਂ ਉਹਦਾ ਇਲਾਜ ਕਰਨਾ, ਕੀ ਲੱਛਣ ਆ ਵਾਇਰਸ ਆਉਣ ਦੇ, ਕੀ ਸਾਤੋਂ ਗਲਤੀ ਹੋਈ ਆ, ਹਰ ਇੱਕ ਚੀਜ਼ ਉਹ 'ਤੇ ਆਊਗੀ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਸਮਾਂ ਕੱਢ ਕੇ ਵੀਡੀਓ ਦੇਖੀ ਆ।